ਲਓ ਜੀ, ਰਸ਼ ਪਹਿਲਾਂ ਹੀ ਪੈ ਗਿਆ।
ਮਾਤਾ ਰਾਣੀ ਦਾ ਇੱਥੇ ਲੰਗਰ ਲੱਗਾ ਹੋਇਆ 14, 15, 16 ਤਰੀਕ ਤੱਕ। ਮੇਲੇ ਦੀਆਂ ਤਿਆਰੀਆਂ ਪਹਿਲਾਂ ਹੀ ਸ਼ੁਰੂ ਹੋ ਗਈਆਂ। ਰੌਣਕਾਂ ਦੇਖੋ।
ਇੱਥੇ ਵੀ ਬਹੁਤ ਭਾਰੀ ਮੇਲਾ ਲੱਗਦਾ, ਮੇਲੇ ਦੀ ਵੀ ਤਿਆਰੀਆਂ ਹੋ ਰਹੀਆਂ ਤੇ ਸਾਫ਼ ਸਫਾਈ ਕੰਮ ਚਾਲੂ ਆ। ਆਹ ਵੀ ਇੱਕ ਬੋਰਡ ਹੈ ਜੀ ਕੋਟਕਪੂਰੇ ਵਾਲਿਆਂ ਦਾ।
ਡੈਡੀ ਕਹਿੰਦੇ ਮੈਂ ਨੀ ਲੈਣੇ ਨੇ।
ਨਹੀਂ, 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 ਬਲੱਡ ਦੀ ਲੋੜ ਸੀਗੀ ਤੇ ਮੇਰੀ ਦੁਕਾਨ ਸੀਗੀ ਦਸੂਹੇ, ਦਸੂਹੇ ਮੇਰੀ ਦੁਕਾਨ ਸੀਗੀ ਤੇ ਮੁੰਡੇ ਮਤਲਬ ਕਿ ਮੇਰੇ ਯਾਰ ਦੋਸਤ ਜਿਹੜੇ ਦਸੂਹੇ ਦੇ ਸੀਗੇ। ਮਾਤਾ ਰਾਣੀ ਦਾ ਇੰਨਾ ਚਮਤਕਾਰ ਆ, ਉਹ ਦਿਨ ਗਿਆ ਤੇ ਅੱਜ ਦਾ ਦਿਨ ਆਇਆ ਤੇ ਸਾਨੂੰ ਮਾਤਾ ਰਾਣੀ ਨੇ ਮਿਹਰ ਹੀ ਆ ਹੱਸਦਾ। ਹਾਂਜੀ ਦੋਸਤੋ, ਰਾਮ ਰਾਮ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦਾ ਵਲੌਗ ਬਹੁਤ ਸਪੈਸ਼ਲ ਹੈ ਤੇ ਆਪਣੇ ਸਾਉਣ ਦਾ ਮਹੀਨਾ ਸਟਾਰਟ ਹੋਣ ਵਾਲਾ ਤੇ ਮਾਤਾ ਦੇ ਮੇਲੇ ਸ਼ੁਰੂ ਹੋਣ ਵਾਲੇ ਆ। ਤੇ ਅੱਜ ਦੀ ਤੁਹਾਨੂੰ ਅਪਡੇਟ ਦਿੰਦੇ ਆ ਰਾਸਤੇ ਦੇ ਵਿੱਚ ਕੀ ਕੀ ਮਾਹੌਲ ਆ, ਤੇ ਸਾਡੇ ਨਾਲ ਬਣੇ ਰਹੀਓ। ਪਿਛਲੀ ਵਾਰੀ ਦੱਸਿਓ ਸਟੋਰੀ ਕਿੱਦਾਂ ਦੀ ਲੱਗੀ ਤੁਹਾਨੂੰ ਸਾਡੀ, ਤੇ ਅੱਜ ਦੇ ਉਸ ਤੋਂ ਅਗਲੀ ਸਟੋਰੀ ਤੁਹਾਨੂੰ ਦੱਸਦੇ ਆ। ਤੇ ਵਿਆਹ ਤੋਂ ਬਾਅਦ ਦੀ, ਵਿਆਹ ਦੀ ਜੇ ਸਟੋਰੀ ਤੁਸੀਂ ਨਹੀਂ ਸੁਣੀ ਆ ਤੇ ਤੁਸੀਂ ਪਿਛਲਾ ਵਲੌਗ ਦੇਖ ਸਕਦੇ ਆ, ਉੱਥੇ ਤੁਹਾਨੂੰ ਸਟੋਰੀ ਦਾ ਪਤਾ ਲੱਗ ਜਾਏਗਾ। ਤੇ ਉਸ ਤੋਂ ਬਾਅਦ ਦੀ ਸਟੋਰੀ ਜੀ, ਵਿਆਹ ਤੋਂ ਬਾਅਦ ਅਸੀਂ ਮਤਲਬ ਕਿ ਪਹਿਲਾਂ ਤਾਂ ਘਰੇ ਆਏ ਗਏ, ਘਰੇ ਆਏ ਤੇ ਘਰੇ ਦੋ ਤਿੰਨ ਵਾਰੀ ਇਹਦੇ ਡੈਡੀ ਨੇ ਪੁਲਿਸ ਭੇਜ ਦਿੱਤੀ ਘਰੇ। ਪੁਲਿਸ ਭੇਜੀ ਤੇ ਮੁੜ ਕੇ ਫੇਰ ਪਹਿਲਾਂ ਤਾਂ ਮੇਰੇ ਚਾਚੇ ਨੇ ਮਤਲਬ ਕਿ ਉਹਨੂੰ ਰੋਕ ਲਿਆ ਵੀ ਹਾਂ ਬਈ ਇੱਥੇ ਬਾਰ-ਬਾਰ ਨਾ ਇੱਥੇ ਆ ਕੇ ਤਮਾਸ਼ਾ ਕਰ, ਹੁਣ ਕੁੜੀ ਤੇਰੀ ਹੁਣ ਅਗਲੇ ਨਾਲ ਰਾਜੀ ਆ, ਵੀ ਤੂੰ ਹੁਣ ਬਾਰ-ਬਾਰ ਨਾ। ਫੇਰ ਇੱਕ ਵਾਰੀ ਆਇਆ, ਪਿਓ ਸੀਗਾ ਚਲੋ, ਤੇ ਬਹੁਤ ਦੇਰ ਬਾਅਦ ਆਇਆ ਸੀ ਨਾ ਪੂਜਾ? ਵਿਆਹ ਤੋਂ ਮੇਰੇ ਖਿਆਲ ਚ 7-8 ਮਹੀਨੇ ਬਾਅਦ ਆਇਆ, ਜਦੋਂ ਉਹਦੀ ਕੰਡੀਸ਼ਨ ਹੈ ਨਾ ਥੋੜ੍ਹੀ ਕੁ ਖਰਾਬ ਹੋ ਗਈ ਸੀਗੀ। ਕੰਡੀਸ਼ਨ ਖਰਾਬ ਹੋ ਗਈ ਸੀ ਥੋੜ੍ਹਾ
ਬਿਮਾਰ ਰਹਿਣ ਲੱਗ
ਬਿਮਾਰ ਰਹਿਣ ਲੱਗ ਪਏ ਸੀਗੇ। ਓਏ ਹੋਏ ਹੋਏ। ਰਸਤਾ ਬੜਾ ਖਰਾਬ ਆ ਓਏ, ਹੌਲੀ ਹੌਲੀ ਚਲਾਉਂਦੇ ਆ। ਪਿੱਛੋਂ ਬੱਸ ਆਉਂਦੀ ਵੀ, ਮੈਂ ਕਿਹਾ ਸ਼ੀਸ਼ੇ ਵਿੱਚੋਂ, ਸ਼ੀਸ਼ੇ ਦਾ ਫਾਇਦਾ ਹੈਗਾ, ਸ਼ੀਸ਼ੇ ਵਿੱਚੋਂ ਦੇਖ ਲਈਦਾ। ਤੇ ਬਿਮਾਰ ਪੈ ਗਏ ਸੀਗੇ ਤੇ ਉਸ ਤੋਂ ਬਾਅਦ ਜਦੋਂ ਮਿਲਣ ਆਏ ਤੇ ਮਿਲੇ, ਮੇਰੇ ਖਿਆਲ ਚ ਮਿਲੇ ਸੀਗੇ ਨਾ ਪੂਜਾ ਤੈਨੂੰ?
ਡੈਡੀ ਮੇਰੇ ਬਹੁਤ ਬਿਮਾਰ ਹੋ ਗਏ ਸੀਗੇ।
ਹਾਂ, ਤੇ ਮਿਲੇ ਸੀਗੇ ਇਹਨੂੰ।
ਆਪਾਂ ਗਏ ਸੀ ਮਿਲਣ, ਡੈਡੀ ਨੂੰ ਬਲੱਡ ਚੜ੍ਹਨਾ ਸੀ ਤੇ ਇਹਨਾਂ ਨੇ ਬੋਤਲ ਦਿੱਤੀ ਖੂਨ ਦੀ, ਡੈਡੀ ਕਹਿੰਦੇ ਮੈਂ ਨਹੀਂ ਲੈਣੇ।
ਨਹੀਂ, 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 ਬਲੱਡ ਦੀ ਲੋੜ ਸੀਗੀ ਤੇ ਮੇਰੀ ਦੁਕਾਨ ਸੀਗੀ ਦਸੂਹੇ, ਦਸੂਹੇ ਮੇਰੀ ਦੁਕਾਨ ਸੀਗੀ ਤੇ ਮੁੰਡੇ ਮਤਲਬ ਕਿ ਮੇਰੇ ਯਾਰ ਦੋਸਤ ਜਿਹੜੇ ਦਸੂਹੇ ਦੇ ਸੀਗੇ, ਉਹਨਾਂ ਸਾਰਿਆਂ ਨੂੰ, ਫੜਾ ਦੇ ਯਾਰ, ਮੇਰੇ ਵੱਲ ਫੜਾ ਦੇ। ਤੇ ਉਹਨਾਂ ਸਾਰਿਆਂ ਨੂੰ ਮੈਂ ਇਕੱਠੇ ਕਰਕੇ ਨਾ, ਇਕੱਠੇ ਕਰਕੇ ਲੈ ਗਿਆ। ਮੈਂ ਕਿਹਾ ਵੀ ਚੱਲ ਯਾਰ, ਮੈਂ ਕਿਹਾ ਚਾਰ ਪੰਜ ਜਣੇ ਲੈ ਜਾਣਾ ਤੇ ਮੈਂ ਕਿਹਾ ਕਿਸੇ ਦਾ ਬਲੱਡ ਮਿਲੂਗਾ ਤੇ ਬਈ ਚਲੋ ਆਪਾਂ ਮਤਲਬ ਕਿ ਬਲੱਡ ਦੇ ਦਾਂਗੇ ਉਹਦਾ, ਜਿਹਦਾ ਮੈਚ ਕਰ ਜੂਗਾ ਬੋਤਲ ਇੱਕ ਦੇ ਦਾਂਗੇ। ਤੇ ਜਿੰਨੇ ਮੁੰਡੇ ਨਾਲ ਲੈ ਗਿਆ, ਕਿਸੇ ਦਾ ਨਹੀਂ ਮੈਚ ਕੀਤਾ, ਮੇਰਾ ਹੀ ਮੈਚ ਕੀਤਾ ਫਿਰ।
ਮੈਚ ਇਹਨਾਂ ਦਾ ਕੀਤਾ। ਡੈਡੀ ਕਹਿੰਦੇ ਮੈਂ ਨਹੀਂ ਲੈਣਾ।
ਕਹਿੰਦੇ ਮੈਂ ਨਹੀਂ ਲੈਣਾ, ਕਹਿੰਦੇ ਆਪਣਾ, ਕਹਿੰਦਾ ਵਾਪਸ ਲੈ ਲੈ ਬੋਤਲ। ਮੈਂ ਡਾਕਟਰਾਂ ਨੂੰ ਕਿਹਾ, ਮੈਂ ਕਿਹਾ ਡਾਕਟਰ ਸਾਹਿਬ, ਮੈਂ ਕਿਹਾ ਭਾਵੇਂ ਮੈਨੂੰ ਰੋੜ੍ਹਨੇ ਪੈ ਜਾਵੇ ਬੋਤਲ, ਮੈਂ ਕਿਹਾ ਇਹਨੂੰ ਨਹੀਂ, ਮੈਂ ਕਿਹਾ ਖੂਨ ਦੀ ਬੋਤਲ ਦੇਣੀ ਹੈਗੀ। ਮੈਂ ਕਿਹਾ ਇਹ ਮੇਰੀ ਬੇਇੱਜ਼ਤੀ ਕਰੀ ਜਾਂਦਾ ਪਿਆ ਏਦਾਂ ਹੀ ਸ਼ਰੇਆਮ ਹੀ। ਫੇਰ ਜੀ, ਫੇਰ ਮੈਂ ਕਿਹਾ, ਫੇਰ ਡਾਕਟਰ ਨੂੰ ਮੈਂ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ ਡਾਕਟਰ ਸਾਹਿਬ, ਮੈਂ ਕਿਹਾ ਉਹਨੂੰ ਏਦਾਂ ਕਹੀਓ ਬਈ ਉਹਦੀ ਨਹੀਂ ਲਈ ਹੈਗੀ ਬੋਤਲ, ਬਈ ਮੇਰੇ ਯਾਰ ਦੋਸਤ ਦੀ ਲਈ ਆ। ਉਹਨਾਂ ਨੂੰ ਮੈਂ ਕਿਹਾ ਇੰਨੀ ਗੱਲ ਕਹਿ ਦਿਓ ਵੀ ਉਹਦੇ ਯਾਰ ਦੋਸਤ ਨੇ ਮਤਲਬ ਕਿ ਦਿੱਤੀ ਆ ਬੋਤਲ ਤੇ ਉਹਦੀ ਨਹੀਂ ਖੂਨ ਦੀ ਬੋਤਲ, ਉਹਦੀ ਨਹੀਂ ਹੈਗੀ। ਤੇ ਚਲੋ ਲਾਸਟ ਟਾਈਮ 'ਚ ਫਿਰ ਵਿਚਾਰਾ ਨਹੀਂ ਰਿਹਾ ਹੈਗਾ। ਉਹ ਕੀ ਸੀਗਾ ਪੂਜਾ, ਹੋਇਆ ਸੀਗਾ?
ਟੀਬੀ ਹੋ ਗਈ ਸੀ।
ਟੀਬੀ ਹੋ ਗਈ ਸੀਗੀ, ਟੀਬੀ। ਟੀਬੀ ਦੀ ਬਿਮਾਰੀ ਹੋ ਗਈ ਸੀ ਉਦੋਂ, ਪਤਾ ਨਹੀਂ ਟੀਬੀ ਦਾ ਇਲਾਜ ਚੱਲਦਾ ਪਿਆ ਸੀ ਹਸਪੀਟਲ।
ਇਲਾਜ ਚੱਲਦਾ ਪਿਆ ਸੀ ਪਰ ਨਹੀਂ ਬਚੇ ਹੈਗੇ।
ਚਲੋ, ਤੇ ਬਾਕੀ ਤੁਹਾਨੂੰ ਅੱਜ ਇੱਧਰ ਲੈ ਕੇ ਆਏ ਆ ਆਪਾਂ ਪਹਾੜਾਂ ਵੱਲ, ਤੇ ਪਹਾੜਾਂ ਦਾ ਮਾਹੌਲ ਇੱਧਰ ਏਦਾਂ ਦਾ ਹੈ ਜੀ।
ਤੇ ਔਰ ਹਲੇ ਤਾਂ ਸੰਨਾਟਾ ਹੀ ਪਿਆ ਆ। ਇਸ ਜਗ੍ਹਾ ਤੇ ਵੀ ਆਹ ਦੇਖੋ ਜੀ ਲੰਗਰ, ਮਹਿੰਗਾਈ ਮਹਾਮਾਈ
ਲੱਗ ਗਿਆ ਨਾ।
ਤਾਂ 2, 3 ਤਰੀਕ, 2, 3, 4, 5।
ਉਹ ਬੋਰਡ ਦੀ ਬਣਾਓ।
ਦੋ latest update ਜੀ। ਪਹਿਲਾਂ ਹੀ ਜਿਹੜਾ ਬੋਰਡ ਇੱਥੇ ਲੱਗਾ ਸੀਗਾ, ਉਹਦੀ ਤਰੀਕ ਸੀਗੀ 2, 3, 4, 5 ਤੋਂ ਸ਼ੁਰੂ ਆ ਜੀ। ਇੱਥੇ ਵੀ ਬੋਰਡ ਲੱਗਾ ਇੱਕ, ਇੱਥੇ ਵੀ ਸਾਹਮਣੇ ਬੋਰਡ ਦੀਂਹਦਾ ਹੋਣਾ ਤੁਹਾਨੂੰ। ਇੱਥੇ ਵੀ ਲਿਖਿਆ, ਪਹਿਲੇ ਨਰਾਤੇ ਮਾਤਾ ਦੀ ਇੱਛਾ ਅਨੁਸਾਰ ਲੰਗਰ ਲਗਾਇਆ ਜਾਵੇਗਾ। ਚਲੋ ਜੀ, ਮਾਤਾ ਦੀ ਇੱਛਾ ਅਨੁਸਾਰ ਹੀ ਹੋਣਾ ਸਾਰਾ ਕੁਛ। ਅਸੀਂ ਮਾਤਾ ਦੀ ਇੱਛਾ ਅਨੁਸਾਰ ਹੀ ਚੱਲ ਰਹੇ ਹਾਂ। ਚਲੋ ਜੀ, ਤੇ ਚਲੋ, ਬੰਦਾ ਓਦਾਂ ਵਧੀਆ ਸੀਗਾ, ਬੰਦਾ ਵਧੀਆ ਸੀਗਾ, ਕੀ ਕਹਿ ਸਕਦੇ ਹਾਂ।
15ਵਾਂ।
15ਵਾਂ ਇੱਥੇ ਪ੍ਰਾਚੀਨ ਮੰਦਿਰ ਜਲੰਧਰ ਵੱਲੋਂ 5 ਅਗਸਤ ਤੋਂ 9 ਅਗਸਤ ਤੱਕ। ਲਓ ਜੀ, ਲਓ ਜੀ, ਅੱਗੇ ਵੀ ਹੈਗਾ ਜੀ, ਇੱਥੇ ਵੀ ਬੁੱਕ ਆ ਜੀ। ਇਹ ਸਾਰਿਆਂ ਨੇ ਜਿੱਥੇ ਜਿੱਥੇ ਆਪਣੇ ਬੋਰਡ ਲਗਾਏ ਪਏ ਆ।
ਅੱਠਵਾਂ ਵਿਸ਼ਾਲ ਲੰਗਰ।
ਤੇ ਜਿਹਨਾਂ ਜਿਹਨਾਂ ਨੇ ਬੋਰਡ ਇੱਥੇ ਲਗਾਤੇ ਆ ਤੇ ਉਹਨਾਂ ਦੀ ਜਗ੍ਹਾ ਇਹ ਬੁੱਕ ਹੋ ਗਈ ਆ। ਉਹ ਉੱਥੇ ਵੀ ਲਗਾਇਆ ਪਿਆ। ਇਹ ਸਾਰੀਆਂ ਜਗ੍ਹਾਵਾਂ ਹੁਣ ਬੁੱਕ ਹੋ ਗਈਆਂ। ਤੇ ਜਿਨ੍ਹਾਂ ਜਿਨ੍ਹਾਂ ਨੂੰ ਭਾਈ ਲੋੜ ਆ ਲੰਗਰ ਲਗਾਉਣ ਦੀ, ਤੇ ਇੱਥੇ ਆ ਕੇ ਆਪਣੇ ਆਪਣੇ ਬੋਰਡ ਟੰਗ ਜਾਓ। ਤੇ ਫੇਰ ਨਾ ਕਹੀਓ, ਫੇਰ ਲੜਾਈ ਨਾ ਕਰਦੇ ਰਹੀਓ, ਇੱਥੇ ਮੈਂ ਆਪਣਾ ਬੋਰਡ ਲਾਇਆ ਸੀਗਾ, ਕਿਉਂਕਿ ਇਦਾਂ ਹੋ ਜਾਂਦੀ ਹੈ, ਕਿਉਂਕਿ ਜਗ੍ਹਾ ਘੱਟ ਹੁੰਦੀ ਹੈ ਨਾ ਫਿਰ ਹਿਮਾਚਲ 'ਚ, ਫਿਰ ਹਿਮਾਚਲ ਦੇ ਏਰੀਏ ਵਿੱਚ ਕਈ ਮਤਲਬ ਕਿ ਲਗਾਉਣ ਨਹੀਂ ਦਿੰਦੇ ਹੈਗੇ। ਬਾਕੀ ਪਤਾ ਨਹੀਂ ਲਗਾਉਣ ਦਿੰਦੇ ਕਿ ਨਹੀਂ ਲਗਾਉਣ ਦਿੰਦੇ, ਲਗਾਉਣ ਦਿੰਦੇ ਹੀ ਹੋਊਗੇ, ਉਦਾਂ ਉੱਥੇ ਤੱਕ ਭਵਨ ਤੱਕ ਹੀ ਲੰਗਰ ਹੀ ਲੰਗਰ ਹੁੰਦੇ ਆ।
ਲੰਗਰ ਤਾਂ ਲੱਗੇ ਹੀ ਹੁੰਦੇ ਜਿੱਥੇ ਮਰਜ਼ੀ ਲਾ, ਲੰਗਰ ਦਾ ਹੀ ਆਣਾ, ਕਿਹੜਾ ਕਬਜ਼ਾ ਮਾਰਨਾ।
ਹਾਂ, ਇਹ ਵੀ ਗੱਲ ਹੈਗੀ।
ਲੰਗਰ ਹੀ ਲਾਉਣਾ ਮਾਤਾ ਦਾ।
ਲੰਗਰ ਹੀ ਲਾਉਣਾ। ਲਓ ਜੀ। ਤੋ ਚਲੋ ਜੀ, ਪਾਉਜ਼ ਕਰੋ ਹੁਣ ਥੋੜੀ ਦੇਰ।
ਆਹ ਦੇਖੋ ਜੀ, 9, 10।
ਹਾਂ, ਇਹ 9, 10, 11। ਇੱਥੇ ਜੀ ਹੈਗਾ ਜੀ 9 ਅਗਸਤ ਤੋਂ 14 ਅਗਸਤ ਤੱਕ। ਕਈਆਂ ਨੇ ਮਤਲਬ ਕਿ ਜਿੱਥੇ ਪਹਿਲਾਂ ਪਿਛਲੇ ਪਾਸੇ ਜਿਹੜਾ ਬੋਰਡ ਲੱਗਾ, ਉਹ ਯਾਰ ਇੱਧਰ ਫਰੰਟ ਕੈਮਰਾ ਵੀ ਕਰ ਲਾ। ਇਹਨੂੰ ਸਮਝਾਉਣਾ ਹੀ ਪੈਂਦਾ, ਇਹਨੂੰ ਸਮਝਾਉਣਾ ਹੀ ਪੈਂਦਾ, ਬਾਰ-ਬਾਰ ਸਮਝਾਉਣਾ ਪੈਂਦਾ ਇੱਕ ਚੀਜ਼, ਬਾਰ-ਬਾਰ, ਬਾਰ-ਬਾਰ ਸਮਝਾਉਣੀ ਪੈਂਦੀ ਤੈਨੂੰ, ਹੈਂ?
ਤੁਹਾਨੂੰ ਤਾਂ ਬਾਰ-ਬਾਰ ਸਮਝਾਉਣ ਦਾ ਵੀ ਨਹੀਂ ਪੱਲੇ ਪੈਂਦੀ।
ਯਾਰ ਤੂੰ ਕਹਿਣਾ ਜ਼ਬਾਨ ਲੜਾਉਣ ਲੱਗ ਪਈ ਐ।
ਜ਼ਬਾਨ ਥੋੜੀ ਲੜਾਨੀ ਪਈ, ਪਿਆਰ ਨਾਲ ਕਹਿੰਦੀ ਪਈ ਆਂ।
ਪਿਆਰ ਨਾਲ ਕਹਿੰਦੀ ਪਈ ਆਂ? ਹਾਂ। ਫੇਰ ਠੀਕ ਹੈ, ਠੀਕ ਹੈ ਜੀ। ਲੋ ਜੀ, ਹੁਣ ਆਪਾਂ ਆ ਗਏ ਜੀ।
ਇੱਥੇ ਰੱਖ ਲਾਂਗੇ। ਤੇ ਅੱਗੇ ਦੇਖੋ ਜੀ, ਭਗਵੰਤ ਮਾਨ ਵੀ ਆ, ਭਗਤ ਸਿੰਘ ਕਹਿਣ ਲੱਗਾ।
ਭਗਵੰਤ ਮਾਨ ਤੇ ਭਗਤ ਸਿੰਘ 'ਚ ਬਹੁਤ ਫਰਕ ਹੈ ਜੀ। ਤੇ ਭਗਵੰਤ ਮਾਨ ਜੀ ਤੇ ਕਿੱਥੇ ਭਗਤ ਸਿੰਘ ਜੀ।
ਲਓ ਜੀ, ਦੇਖੋ ਜੀ। ਭਗਵੰਤ ਮਾਨ। ਭਗਵੰਤ ਮਾਨ ਦੀ ਸਰਕਾਰ ਆ ਗਈ ਹੈ, ਭਗਵੰਤ ਮਾਨ ਦਾ ਰਾਜ ਆ ਗਿਆ। ਸਰਕਾਰ ਵੀ ਅਸੀਂ ਲੋਕਾਂ ਨੇ ਬਣਾਈ ਹੈ, ਹੋਰ ਕਿਹਨਾਂ ਨੇ ਬਣਾਈ ਹੈ? ਚਲੋ ਜੀ, ਅੱਗੇ ਅੱਗੇ ਤੁਹਾਨੂੰ ਬੋਰਡ ਹੋਰ ਦਿਖਾਉਂਦੇ ਆ। ਇਹ ਆ ਗਏ ਜੀ ਆਂਗਣ at Hill Garden.
Picnic spot.
Picnic spot ਆ ਹਿੱਲ ਗਾਰਡਨ। ਇੱਥੇ ਕਦੇ ਗਿਆ ਤਾਂ ਹੈ ਨਹੀਂ ਹੈਗਾ ਮੈਂ, ਲੋੜ ਹੀ ਨਹੀਂ ਪਈ ਸਾਨੂੰ। ਚਲੋ ਜੀ ਅੱਗੇ। ਹੁਣ ਇੱਥੇ 2 ਮਿੰਟ ਪਾਉਜ਼ ਕਰਦੇ ਹਾਂ ਜੀ। ਲਓ ਜੀ, ਇੱਥੇ ਵੀ ਆਪਾਂ ਪਹੁੰਚੇ ਹਾਂ ਜੀ।
ਵਿਸ਼ਾਲ ਲੰਗਰ।
ਇਹ ਹੈਗਾ ਜੀ 5, 6, 7, 8।
5 ਤਰੀਕ ਤੋਂ ਮਾਤਾ ਦੇ ਮੇਲੇ ਸ਼ੁਰੂ ਆ, 5 ਅਗਸਤ ਤੋਂ।
ਨਹੀਂ ਨਹੀਂ, ਓਦਾਂ ਦਾ ਮੇਲੇ ਤਾਂ 2 ਤਰੀਕ ਤੋਂ ਚਾਲੂ ਆ।
2 ਤਰੀਕ ਤੋਂ ਸ਼ੁਰੂ ਆ?
ਹਾਂ, 2 ਤਰੀਕ ਤੋਂ ਮੇਲੇ ਚਾਲੂ ਆ, 2 ਤਰੀਕ ਤੋਂ ਲੰਗਰ ਸਟਾਰਟ ਹੈ। ਪਹਿਲਾਂ ਜਿਹੜਾ ਆਪਾਂ ਬੋਰਡ ਜਿਹੜਾ ਪੜ੍ਹਿਆ ਸੀਗਾ, ਉਹ 2 ਤਰੀਕ ਤੋਂ ਸੀਗਾ। ਉੱਥੇ 2 ਤਰੀਕ ਤੋਂ ਸਟਾਰਟ ਲਿਖਿਆ ਸੀ। 2 ਤਰੀਕ ਤੋਂ ਲੈ ਕੇ ਮਾਤਾ ਦੀ ਇੱਛਾ ਅਨੁਸਾਰ। ਚਲੋ, ਮਾਤਾ ਦੀ ਇੱਛਾ ਜਿੱਥੇ ਤੱਕ ਰਹੂਗਾ, ਉਨੇ ਚਿਰ ਹੁਣ ਲੰਗਰ ਹੈਗੇ। ਆਹ ਵੀ ਇੱਕ ਬੋਰਡ ਹੈ ਜੀ ਕੋਟਕਪੂਰੇ ਵਾਲਿਆਂ ਦਾ। ਚਲੋ ਜੀ। ਲਓ ਜੀ, ਲੰਗਰ ਤਾਂ ਅਸੀਂ ਛਕ ਲਿਆ, ਲੰਗਰ ਤਾਂ ਅਸੀਂ ਛਕਿਆ।
ਖਾ ਆਏ ਸੀ ਪਰ ਢਿੱਡ ਭਰਿਆ।
ਚੋ ਖਾ ਆਏ ਆ। ਹੁਣ ਮੈਂ ਕਿਹਾ ਹੁਣ ਖੀਰ ਲੈ ਲਈਏ, ਖੀਰ ਖਾ ਲੈਂਦੇ ਹਾਂ।
ਲੰਗਰ ਲੱਗਾ ਇੱਥੇ 14, 15, 16 ਤਰੀਕ ਨੂੰ।
ਕਿੱਥੇ ਆ? ਅੱਛਾ, ਉਹ ਅੰਦਰ ਲਿਖਿਆ ਪਿਆ।
ਮਾਤਾ ਰਾਣੀ ਦਾ ਇੱਥੇ ਲੰਗਰ ਲੱਗਾ ਹੋਇਆ 14, 15, 16 ਤਰੀਕ ਤੱਕ। ਮੇਲੇ ਦੀਆਂ ਤਿਆਰੀਆਂ ਪਹਿਲੇ ਹੀ ਸ਼ੁਰੂ ਹੋ ਗਈਆਂ। ਰੌਣਕਾਂ ਦੇਖੋ, ਪਾਣੀ ਪੀਣ ਗਏ ਆ।
ਵਿੱਚ ਰੱਖ ਦਵਾਂ ਜੀ?
ਮੇਲਿਆਂ ਤੋਂ ਪਹਿਲੇ ਰੌਣਕਾਂ ਲੱਗੀਆਂ ਹੋਈਆਂ। ਦੇਖੋ ਰੌਣਕਾਂ ਮਾਤਾ ਰਾਣੀ ਦੇ ਭਵਨ ਨਗਰ ਭੰਡਾਰਾ ਚੱਲਦਾ ਪਿਆ।
ਲੋ ਜੀ, ਇੱਥੇ ਵੀ ਲਾਇਆ ਪਿਆ ਜੀ ਭਗਤਾਂ ਨੇ ਲੰਗਰ ਤੇ ਚੱਲਦਾ ਪਿਆ। ਤੇ ਅਸੀਂ ਬਸ ਸਾਡੀ ਇੱਛਾ ਹੁਣ ਹੈ ਨਹੀਂ ਗੀ ਲੰਗਰ ਖਾਣ ਦੀ। ਖੀਰ ਵੀ ਖਾ ਲਈ ਆ। ਤੇ ਚਲੋ ਜੀ, ਹੁਣ ਅੱਗੇ ਦਿਖਾਉਂਦੇ ਆ।